ਡੀਅਰ ਸਟੂਡੈਂਟਸ, ਅੱਜ ਅਸੀਂ ਜਿਹੜੇ ਟੌਪਿਕ ਬਾਰੇ ਗੱਲ ਕਰਨੀ ਹੈ, ਇਹ ਸਾਡੀ ਰੂਟੀਨ ਲਾਈਫ ਦੇ ਨਾਲ ਜੁੜਿਆ ਵਿਸ਼ਾ ਹੈ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅਸੀਂ ਇੱਕ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ, ਲੋਕਤੰਤਰੀ ਮੁਲਕ ਦੇ ਵਿੱਚ ਰਹਿ ਰਹੇ ਹਾਂ ਤੇ ਲੋਕਤੰਤਰ ਤਦ ਤੱਕ ਨਹੀਂ ਹੁੰਦਾ ਜਦੋਂ ਤੱਕ ਰਾਜਨੀਤਿਕ ਦਲ ਨਹੀਂ ਹੋਣਗੇ, ਕਿਉਂਕਿ ਲੋਕਤੰਤਰ ਤਾਂ ਹੀ ਹੈ ਜੇਕਰ ਇਲੈਕਸ਼ਨਸ ਨੇ। ਜੇ ਇਲੈਕਸ਼ਨਸ ਨਹੀਂ ਹੋਣਗੀਆਂ ਤੇ ਲੋਕਤੰਤਰ ਨਹੀਂ ਹੋਊਗਾ। ਤੇ ਇਲੈਕਸ਼ਨਸ ਕੰਡਕਟ ਕਰਾਉਣ ਵਾਸਤੇ ਪੋਲੀਟੀਕਲ ਪਾਰਟੀਆਂ ਦਾ ਹੋਣਾ ਜ਼ਰੂਰੀ ਆ। ਜੇਕਰ ਪੋਲੀਟੀਕਲ ਪਾਰਟੀਆਂ ਨਹੀਂ ਹੋਣਗੀਆਂ ਤੇ ਫਿਰ ਇਲੈਕਸ਼ਨਸ ਨਹੀਂ ਹੋਣਗੀਆਂ, ਇਲੈਕਸ਼ਨਸ ਨਹੀਂ ਹੋਣਗੀਆਂ ਤੇ ਲੋਕਤੰਤਰ ਨਹੀਂ ਹੋਊਗਾ। ਸੋ ਇਸ ਕਰਕੇ ਇਹ ਬਹੁਤ ਹੀ ਬੇਸਿਕ ਜਿਹਾ ਕੁਐਸਚਨ ਆ ਜਿਹੜਾ ਕਿ ਸਾਡੀ ਰੂਟੀਨ ਲਾਈਫ ਦੇ ਨਾਲ ਜੁੜਿਆ ਹੈ। ਜਿਵੇਂ ਕਿ ਅਸੀਂ ਰੂਟੀਨ ਦੇ ਵਿੱਚ ਆਪਾਂ ਦੇਖਦੇ ਹਾਂ ਜਾਂ ਸੁਣਦੇ ਹਾਂ ਕਿ ਇਲੈਕਸ਼ਨਸ ਆ ਗਈਆਂ ਨੇ, ਕਦੀ ਲੋਕ ਸਭਾ ਦੀ ਚੋਣਾਂ ਆ ਗਈਆਂ ਨੇ, ਕਦੀ ਵਿਧਾਨ ਸਭਾ ਦੀ ਚੋਣਾਂ ਆ ਗਈਆਂ ਨੇ। ਤੇ ਇੱਥੇ ਇੱਕ ਬੜਾ ਇੰਟਰਸਟਿੰਗ ਕੁਐਸਚਨ ਜਿਹੜਾ ਆ ਉਹ ਪੈਦਾ ਹੁੰਦਾ ਆ ਕਿ ਕਿਸੇ ਵੀ ਰਾਜਨੀਤਿਕ ਦਲ ਦੇ ਰਾਸ਼ਟਰੀ ਜਾਂ ਰਾਜ ਰਾਜਨੀਤਿਕ ਦਲ ਦੇ ਤੌਰ ਤੇ ਮਾਨਤਾ ਪ੍ਰਾਪਤ ਕਰਨ ਲਈ ਸ਼ਰਤਾਂ ਕੀ ਨੇ? ਯਾਨੀ ਕਿ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਐਜ਼ ਅ ਨੈਸ਼ਨਲ ਪਾਰਟੀ ਜਾਂ as a state party, state party means regional party, ਜਿਹਨੂੰ ਅਸੀਂ ਖੇਤਰੀ ਦਲ ਕਹਿੰਦੇ ਆ, ਦੇ ਤੌਰ ਤੇ ਜੇ ਕਿਸੇ ਪੋਲੀਟੀਕਲ ਪਾਰਟੀ ਨੇ ਮਾਨਤਾ ਲੈਣੀ ਆ ਤੇ ਉਹਦੇ ਵਾਸਤੇ ਕੰਡੀਸ਼ਨਸ ਕੀ ਨੇ? ਇਹ ਬੜਾ ਬੁਨਿਆਦੀ ਜਿਹਾ ਸਵਾਲ ਆ ਜਿਹਦਾ ਆਨਸਰ ਵੀ ਬਹੁਤ ਸੌਖਾ ਆ ਤੇ ਆਮ ਤੌਰ ਤੇ ਅਸੀਂ ਇਸ ਚੀਜ਼ ਨੂੰ ਇਗਨੋਰ ਕਰ ਜਾਂਦੇ ਆ ਤੇ ਪੇਪਰ ਦੇ ਵਿੱਚ ਇਹਦੇ ਨਾਲ ਜੁੜਿਆ ਕੁਐਸਚਨ ਜਿਹੜਾ ਆ ਉਹ ਆ ਜਾਂਦਾ ਆ ਤੇ ਸਾਡੇ ਵਾਸਤੇ ਫਿਰ ਉਹਦਾ ਰਿਪਲਾਈ ਕਰਨਾ ਔਖਾ ਹੋ ਜਾਂਦਾ ਆ। ਸੋ ਅੱਜ ਅਸੀਂ ਇਹਦੇ ਵਿੱਚ ਡਿਸਕਸ ਕਰਾਂਗੇ ਕਿ ਪੋਲੀਟੀਕਲ ਪਾਰਟੀ ਹੁੰਦੀ ਕੀ ਆ, ਕਿਹੜੀ ਕਿਹੜੀ ਤਰ੍ਹਾਂ ਦੀਆਂ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ ਤੇ ਐਜ਼ ਅ ਨੈਸ਼ਨਲ ਪਾਰਟੀ ਜਾਂ ਐਜ਼ ਅ ਸਟੇਟ ਪਾਰਟੀ ਮਾਨਤਾ ਪ੍ਰਾਪਤ ਕਰਨ ਦੀਆਂ ਕੰਡੀਸ਼ਨਸ ਕੀ ਨੇ, ਕੋਈ ਵੀ ਪੋਲੀਟੀਕਲ ਪਾਰਟੀ ਜਿਹੜੀ ਆ ਉਹ ਕਿਵੇਂ ਨੈਸ਼ਨਲ ਪਾਰਟੀ ਬਣ ਸਕਦੀ ਆ ਜਾਂ ਫਿਰ ਐਜ਼ ਅ ਰੀਜਨਲ ਜਾਂ ਸਟੇਟ ਲੈਵਲ ਦੀ ਪਾਰਟੀ ਬਣ ਸਕਦੀ ਆ। ਸੋ ਆਓ ਸਟਾਰਟ ਕਰਦੇ ਹਾਂ ਸਭ ਤੋਂ ਪਹਿਲਾਂ ਇਹਦੇ ਮੀਨਿੰਗ ਦੇ ਨਾਲ ਕਿ ਪੋਲੀਟੀਕਲ ਪਾਰਟੀ ਦਾ ਮੀਨਿੰਗ ਕੀ ਆ। ਸੋ ਆਮ ਤੌਰ ਤੇ ਪੇਪਰ ਦੇ ਵਿੱਚ ਕੁਐਸਚਨ ਆ ਜਾਂਦਾ, "What is political party?" ਜਾਂ ਰਾਜਨੀਤਿਕ ਦਲ ਤੋਂ ਕੀ ਭਾਵ ਹੈ? ਤੇ ਬੜਾ ਸੌਖਾ ਜਿਹਾ ਇਹਦਾ ਆਨਸਰ ਆ ਵੀ ਰਾਜਨੀਤਿਕ ਦਲ ਜਿਹੜਾ ਆ ਉਹ ਸੰਗਠਿਤ ਲੋਕਾਂ ਦਾ ਸਮੂਹ ਆ, ਯਾਨੀ ਕਿ ਇੱਕ ਗਰੁੱਪ ਆਫ ਪੀਪਲ ਜਿਹੜੇ ਕਿ ਆਰਗੇਨਾਈਜ਼ਡ ਹੁੰਦੇ ਆ, ਸੰਗਠਿਤ ਹੁੰਦੇ ਨੇ, ਜਿਹੜੇ ਕਿ ਦੇਸ਼ ਦੇ ਮਾਮਲਿਆਂ ਦਾ ਪ੍ਰਬੰਧ ਕਰਨ ਦੇ ਲਈ ਚੋਣਾਂ ਦੇ ਜ਼ਰੀਏ, ਇਲੈਕਸ਼ਨਸ ਦੇ ਜ਼ਰੀਏ ਰਾਜਨੀਤਿਕ ਸੱਤਾ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦਾ ਆ। ਸੋ ਉਹ ਸਮੂਹ ਦੀ ਗੱਲ ਕਰ ਰਹੇ ਆ ਜਿਹੜਾ ਕਿ ਆਰਗੇਨਾਈਜ਼ਡ ਹੁੰਦਾ ਆ ਤੇ ਚੋਣਾਂ ਦੇ ਜ਼ਰੀਏ ਸੱਤਾ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦਾ ਆ। ਸੋ ਕੋਈ ਵੀ ਸਮੂਹ ਜਾਂ ਸੰਗਠਨ ਜਿਹੜਾ ਕਿ ਸੱਤਾ ਵਿੱਚ ਆਉਣ ਦੀ ਕੋਸ਼ਿਸ਼ ਕਰਦਾ ਆ, ਜਿਹੜਾ ਕਿ ਆਰਗੇਨਾਈਜ਼ਡ ਹੁੰਦਾ ਆ ਤੇ ਇਲੈਕਸ਼ਨਸ ਦੇ ਜ਼ਰੀਏ, ਯਾਨੀ ਕਿ ਇੱਕ ਕਨਸਟੀਟਿਊਸ਼ਨਲ ਮੈਥਡ ਆ ਕਿ ਜੇਕਰ ਕਿਸੇ ਨੇ ਸੱਤਾ ਵਿੱਚ ਆਉਣਾ ਆ, ਕਿਉਂਕਿ ਲੋਕਤੰਤਰ ਤਾਂ ਹੀ ਆ ਜੇਕਰ ਅਸੀਂ ਸੰਵਿਧਾਨਿਕ ਸਾਧਨਾਂ ਦਾ ਪ੍ਰਯੋਗ ਕਰਦੇ ਹਾਂ। ਸੰਵਿਧਾਨਿਕ ਸਾਧਨ ਮੀਨਸ ਕਿ ਜੇਕਰ ਸੰਵਿਧਾਨ ਦੇ ਵਿੱਚ ਲਿਖਿਆ ਆ ਕਿ ਇਲੈਕਸ਼ਨਸ ਦੇ ਥਰੂ ਜਿਹੜੀ ਪੋਲੀਟੀਕਲ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਏਗੀ, ਉਹ ਸਰਕਾਰ ਬਣਾਏਗੀ। ਤੇ ਜਿਹੜਾ ਕਿ ਇਹਨਾਂ ਕਨਸਟੀਟਿਊਸ਼ਨਲ ਸਾਧਨਾਂ ਨੂੰ ਫੋਲੋ ਕਰਦਾ ਆ, ਜਿਹੜਾ ਕਿ ਇਲੈਕਸ਼ਨ ਕੰਟੈਸਟ ਕਰਦਾ ਆ, ਜਿਹੜੀ ਪੋਲੀਟੀਕਲ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਤੌਰ ਤੇ ਮੈਜੋਰਿਟੀ ਪ੍ਰਾਪਤ ਕਰਕੇ ਸਾਹਮਣੇ ਆਉਂਦੀ ਆ, ਉਸ ਪਾਰਟੀ ਨੂੰ ਆਪਾਂ ਦੇਖਦੇ ਹਾਂ ਵੀ ਸਰਕਾਰ ਬਣਾਉਣ ਦਾ ਮੌਕਾ ਮਿਲਦਾ ਆ। ਸੋ ਇਸ ਕਰਕੇ ਪੋਲੀਟੀਕਲ ਪਾਰਟੀ ਥੋੜੇ ਬਹੁਤ ਜਾਂ ਜ਼ਿਆਦਾ ਸੰਗਠਿਤ ਲੋਕਾਂ ਦਾ ਸਮੂਹ ਆ, ਯਾਨੀ ਕਿ ਥੋੜੇ ਜਾਂ ਜ਼ਿਆਦਾ ਲੋਕ ਹੋ ਸਕਦੇ ਆ ਜਿਹੜੇ ਕਿ ਆਰਗੇਨਾਈਜ਼ਡ ਆ, ਉਹਨਾਂ ਨੇ ਇੱਕ ਗਰੁੱਪ ਬਣਾਇਆ ਆ ਤੇ ਜਿਹੜੇ ਦੇਸ਼ ਦੇ ਮਾਮਲਿਆਂ ਦਾ ਪ੍ਰਬੰਧ ਕਰਨ ਦੇ ਲਈ ਚੋਣਾਂ ਦੇ ਜ਼ਰੀਏ, ਇਲੈਕਸ਼ਨਸ ਦੇ ਜ਼ਰੀਏ ਰਾਜਨੀਤਿਕ ਸੱਤਾ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਨ੍ਹਾਂ ਦਾ ਮੁੱਖ ਮਕਸਦ ਸੱਤਾ ਵਿੱਚ ਆਉਣਾ ਹੁੰਦਾ ਆ। ਪੋਲੀਟੀਕਲ ਪਾਵਰ ਨੂੰ ਪ੍ਰਾਪਤ ਕਰਨਾ ਜਿਹੜਾ ਸੰਗਠਨ ਚਾਹੁੰਦਾ ਆ, ਉਸ ਸੰਗਠਨ ਨੂੰ ਅਸੀਂ ਐਜ਼ ਅ ਪੋਲੀਟੀਕਲ ਪਾਰਟੀ ਅਸੀਂ ਉਹਨੂੰ ਡਿਫਾਈਨ ਕਰ ਸਕਦੇ ਹਾਂ। ਉਹਨੂੰ ਅਸੀਂ ਇੱਕ ਰਾਜਨੀਤਿਕ ਦਲ ਦੇ ਤੌਰ ਤੇ ਉਹਨੂੰ ਅਸੀਂ ਮੰਨ ਸਕਦੇ ਹਾਂ, ਉਹਨੂੰ ਪੋਲੀਟੀਕਲ ਪਾਰਟੀ ਕਵਾਂਗੇ। ਹੁਣ ਸਾਡੇ ਸਾਹਮਣੇ ਰਾਜਨੀਤਿਕ ਦਲਾਂ ਦਾ ਵਰਗੀਕਰਨ ਆ ਜਾਂਦਾ ਕਿ ਕਿਹੜੀ ਕਿਹੜੀ ਤਰ੍ਹਾਂ ਦੇ ਰਾਜਨੀਤਿਕ ਦਲ ਹੁੰਦੇ ਆ। ਸੋ ਮੇਨਲੀ ਸਾਡੇ ਸਾਹਮਣੇ ਦੋ ਤਰ੍ਹਾਂ ਦੀਆਂ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ, ਇੱਕ ਤਾਂ ਰਾਸ਼ਟਰੀ ਰਾਜਨੀਤਿਕ ਦਲ, ਦੂਜੇ ਹੈਗੇ ਰਾਜ ਰਾਜਨੀਤਿਕ ਦਲ। ਰਾਜ ਰਾਜਨੀਤਿਕ ਦਲ ਜਿਹਨੂੰ ਅਸੀਂ ਖੇਤਰੀ ਪਾਰਟੀਆਂ ਵੀ ਕਹਿੰਦੇ ਆ ਜਾਂ ਰੀਜਨਲ ਪਾਰਟੀਆਂ ਵੀ ਕਹਿੰਦੇ ਆ। ਸੋ ਸਭ ਤੋਂ ਪਹਿਲਾਂ ਆ ਜਾਂਦਾ ਰਾਸ਼ਟਰੀ ਰਾਜਨੀਤਿਕ ਦਲ। ਉਹ ਦਲ ਨੇ ਜਿਨ੍ਹਾਂ ਦਾ ਪ੍ਰਸਾਰ ਰਾਸ਼ਟਰੀ ਪੱਧਰ ਤੇ ਹੁੰਦਾ ਆ, ਯਾਨੀ ਕਿ ਉਹ ਪੋਲੀਟੀਕਲ ਪਾਰਟੀ ਜਿਹਦਾ ਬੇਸ ਜਿਹੜਾ ਆ, ਸੋਸ਼ਲ ਬੇਸ, ਉਹ ਪੂਰੇ ਕੰਟਰੀ ਦੇ ਵਿੱਚ ਫੈਲਿਆ ਹੁੰਦਾ ਆ, ਵੱਖ-ਵੱਖ ਰਾਜਾਂ ਦੇ ਵਿੱਚ ਫੈਲਿਆ ਹੁੰਦਾ ਹੈ। ਕੋਈ ਵੀ ਪੋਲੀਟੀਕਲ ਪਾਰਟੀ ਜਿਹੜੀ ਕਿ ਨੈਸ਼ਨਲ ਲੈਵਲ ਦੀ ਪਾਰਟੀ ਹੋਊਗੀ, ਉਹਦਾ ਸਮਾਜਿਕ ਆਧਾਰ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਰਾਜਾਂ ਦੇ ਵਿੱਚ ਹੋਏਗਾ, ਉਹਦੇ ਸਪੋਰਟਰਸ ਹੋਣਗੇ, ਉਹਨੂੰ ਵੋਟਾਂ ਪਾਉਣ ਵਾਲੇ ਵੋਟਰਸ ਹੋਣਗੇ। ਦੂਜੇ ਬੰਨੇ ਰਾਜ ਰਾਜਨੀਤਿਕ ਦਲ ਜਿਹੜੀ ਕਿ ਸਟੇਟ ਪੋਲੀਟੀਕਲ ਪਾਰਟੀ ਹੈ, ਜਿਹਨੂੰ ਅਸੀਂ ਖੇਤਰੀ ਦਲ ਵੀ ਕਹਿੰਦੇ ਆ ਜਾਂ ਰੀਜਨਲ ਪਾਰਟੀ ਵੀ ਕਹਿੰਦੇ ਆ, ਉਹ ਪੋਲੀਟੀਕਲ ਪਾਰਟੀ ਜਿਹਦਾ ਪ੍ਰਸਾਰ ਕਿਸੇ ਇੱਕ ਪਾਰਟਿਕੂਲਰ ਰਾਜ ਜਾਂ ਇੱਕ ਵਿਸ਼ੇਸ਼ ਖੇਤਰ ਤੱਕ ਸੀਮਿਤ ਹੁੰਦਾ ਆ। ਜਿਵੇਂ ਕਿ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਆ ਮੁੱਖ ਤੌਰ ਤੇ ਜਿਹੜੀ ਖੇਤਰੀ ਪਾਰਟੀ ਹੈ ਅਕਾਲੀ ਦਲ, ਉਹਦਾ ਮੁੱਖ ਸਮਾਜਿਕ ਆਧਾਰ ਜਿਹੜਾ ਹੈ ਮੁੱਖ ਤੌਰ ਤੇ ਪੰਜਾਬ ਦੇ ਵਿੱਚ ਆ ਜਾਂ ਕੁਝ ਜਿਹੜਾ ਆ ਦਿੱਲੀ ਦੇ ਵਿੱਚ ਆ। ਸੋ ਇਸ ਕਰਕੇ ਇੱਕ ਵਿਸ਼ੇਸ਼ ਖੇਤਰ ਦੇ ਵਿੱਚ ਉਹਨਾਂ ਦਾ ਸਮਾਜਿਕ ਆਧਾਰ ਹੋ ਸਕਦਾ ਹੈ ਜਾਂ ਇੱਕ ਪਾਰਟਿਕੂਲਰ ਸਟੇਟ ਦੇ ਵਿੱਚ ਉਹਦਾ ਸਮਾਜਿਕ ਆਧਾਰ ਹੋ ਸਕਦਾ ਹੈ, ਉਹਦੇ ਸਪੋਰਟਰ ਹੋ ਸਕਦੇ ਆ, ਉਹਦੇ ਫਾਲੋਅਰ ਹੋ ਸਕਦੇ ਆ। ਸੋ ਇਸ ਕਰਕੇ ਰਾਜ ਰਾਜਨੀਤਿਕ ਦਲ ਉਹ ਦਲ ਆ ਜਿਹਦਾ ਪ੍ਰਸਾਰ ਕਿਸੇ ਇੱਕ ਰਾਜ ਜਾਂ ਇੱਕ ਵਿਸ਼ੇਸ਼ ਖੇਤਰ ਤੱਕ ਸੀਮਿਤ ਹੁੰਦਾ ਆ, ਤੇ ਨੈਸ਼ਨਲ ਪਾਰਟੀ ਉਹ ਹੁੰਦੀ ਆ ਜਿਹਦਾ ਸਮਾਜਿਕ ਆਧਾਰ ਰਾਸ਼ਟਰੀ ਪੱਧਰ ਤੱਕ ਹੁੰਦਾ ਹੈ, ਯਾਨੀ ਕਿ ਵੱਖ-ਵੱਖ ਰਾਜਾਂ ਦੇ ਵਿੱਚ ਉਹਦਾ ਸਮਾਜਿਕ ਆਧਾਰ ਹੁੰਦਾ ਆ। ਸੋ ਇਸ ਆਧਾਰ ਤੇ ਅਸੀਂ ਪੋਲੀਟੀਕਲ ਪਾਰਟੀਆਂ ਨੂੰ ਦੋ ਕੈਟਾਗਰੀਜ਼ 'ਚ ਵੰਡ ਸਕਦੇ ਹਾਂ, national political parties and state political parties.
ਹੁਣ ਆ ਜਾਂਦਾ ਕਿ ਰਾਸ਼ਟਰੀ ਰਾਜਨੀਤਿਕ ਦਲ, ਜੇ ਮੰਨ ਲਓ ਨੈਸ਼ਨਲ ਪੋਲੀਟੀਕਲ ਪਾਰਟੀ ਹੈ, ਤੇ as a national political party ਜੇਕਰ ਕਿਸੇ ਪੋਲੀਟੀਕਲ ਪਾਰਟੀ ਨੇ ਇਲੈਕਸ਼ਨ ਕਮਿਸ਼ਨ ਵੱਲੋਂ ਮਾਨਤਾ ਲੈਣੀ ਹੈ, ਕਿਉਂਕਿ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਮਾਨਤਾ ਦੇਣ ਦਾ ਕੰਮ ਹੈ ਇਲੈਕਸ਼ਨ ਕਮਿਸ਼ਨ ਦਾ, ਚੋਣ ਕਮਿਸ਼ਨ ਦਾ। ਕਈ ਵਾਰੀ ਪੇਪਰ 'ਚ ਇਹ ਵੀ ਕੁਐਸਚਨ ਆ ਜਾਂਦਾ ਹੈ ਕਿ ਰਾਜਨੀਤਿਕ ਦਲਾਂ ਨੂੰ ਮਾਨਤਾ ਕੌਣ ਪ੍ਰਦਾਨ ਕਰਦਾ ਹੈ। ਇਹ ਆਮ ਹੀ ਕੁਐਸਚਨ ਜਿਹੜਾ ਪੇਪਰਾਂ ਦੇ ਵਿੱਚ ਦੇਖਿਆ ਜਾਂਦਾ ਆ। ਤਾਂ ਆਪਾਂ ਉੱਥੇ ਲਿਖਾਂਗੇ ਕਿ ਰਾਜਨੀਤਿਕ ਦਲਾਂ ਨੂੰ ਮਾਨਤਾ ਇਲੈਕਸ਼ਨ ਕਮਿਸ਼ਨ ਪ੍ਰੋਵਾਈਡ ਕਰਦਾ ਹੈ। ਹੁਣ ਇੱਥੇ ਆ ਜਾਂਦਾ ਕਿ ਰਾਸ਼ਟਰੀ ਰਾਜਨੀਤਿਕ ਦਲ ਦੇ ਤੌਰ ਤੇ ਜੇਕਰ ਕਿਸੇ ਪਾਰਟੀ ਨੇ ਮਾਨਤਾ ਪ੍ਰਾਪਤ ਕਰਨੀ ਹੈ ਤਾਂ ਉਹਦੇ ਵਾਸਤੇ ਕੰਡੀਸ਼ਨਸ ਕੀ ਨੇ? ਸੋ ਜਨਰਲੀ ਤਿੰਨ ਕੰਡੀਸ਼ਨਸ ਹੈਗੀਆਂ ਨੇ। ਇਹਨਾਂ ਵਿੱਚੋਂ ਜਿਹੜੀ ਵੀ ਕੰਡੀਸ਼ਨ ਫੁੱਲਫਿਲ ਹੁੰਦੀ ਹੈ, ਉਸ ਪੋਲੀਟੀਕਲ ਪਾਰਟੀ ਨੂੰ as a national party recognition ਮਿਲ ਜਾਂਦੀ ਹੈ। ਸੋ ਪਹਿਲੀ ਕੰਡੀਸ਼ਨ ਕੀ ਹੈ ਕਿ ਉਸ ਦਲ ਨੂੰ ਘੱਟੋ ਘੱਟ ਚਾਰ ਰਾਜਾਂ ਦੇ ਵਿੱਚ ਰਾਜ ਰਾਜਨੀਤਿਕ ਦਲ ਦੇ ਰੂਪ ਵਿੱਚ ਮਾਨਤਾ ਮਿਲੀ ਹੋਵੇ। ਯਾਨੀ ਕਿ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਅਸੀਂ ਤਾਂ ਹੀ ਨੈਸ਼ਨਲ ਲੈਵਲ ਦੀ ਪਾਰਟੀ ਮੰਨਾਂਗੇ, ਮੀਨਸ ਕਿ ਉਸ ਪੋਲੀਟੀਕਲ ਪਾਰਟੀ ਨੂੰ ਹੀ ਇਲੈਕਸ਼ਨ ਕਮਿਸ਼ਨ ਵੱਲੋਂ ਰਾਸ਼ਟਰੀ ਰਾਜਨੀਤਿਕ ਦਲ ਦੇ ਤੌਰ ਤੇ ਮਾਨਤਾ ਮਿਲੇਗੀ, ਜਿਹੜੀ ਪੋਲੀਟੀਕਲ ਪਾਰਟੀ ਚਾਰ ਰਾਜਾਂ ਦੇ ਵਿੱਚ ਸਟੇਟ ਲੈਵਲ ਦੀ ਪਾਰਟੀ ਹੋਏਗੀ। ਯਾਨੀ ਕਿ ਚਾਰ ਸਟੇਟਸ ਦੇ ਵਿੱਚ ਜਿਹੜੀ ਪੋਲੀਟੀਕਲ ਪਾਰਟੀ ਨੂੰ ਖੇਤਰੀ ਦਲ ਜਾਂ ਸਟੇਟ ਲੈਵਲ ਦੀ ਪੋਲੀਟੀਕਲ ਪਾਰਟੀ ਵਜੋਂ ਮਾਨਤਾ ਮਿਲੀ ਆ, ਉਸ ਪੋਲੀਟੀਕਲ ਪਾਰਟੀ ਨੂੰ ਅਸੀਂ ਨੈਸ਼ਨਲ ਪੋਲੀਟੀਕਲ ਪਾਰਟੀ ਮੰਨ ਸਕਦੇ ਹਾਂ। ਮੀਨਸ ਕਿ ਉਹਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਨੈਸ਼ਨਲ ਪੋਲੀਟੀਕਲ ਪਾਰਟੀ ਦਾ ਦਰਜਾ ਜਾਂ ਮਾਨਤਾ ਦਿੱਤੀ ਜਾਏਗੀ। ਜਾਂ ਫਿਰ ਦੂਸਰੀ ਕੰਡੀਸ਼ਨ ਹੈ ਕਿ ਉਹ ਦਲ ਜਿਹੜਾ ਲੋਕ ਸਭਾ ਜਾਂ ਰਾਜ ਵਿਧਾਨ ਸਭਾ ਦੀਆਂ ਚੋਣਾਂ ਦੌਰਾਨ, ਲੋਕ ਸਭਾ ਮੀਨਸ ਕਿ ਪਾਰਲੀਮੈਂਟ ਦਾ ਜਿਹੜਾ ਲੋਅਰ ਹਾਊਸ ਆ ਲੋਕ ਸਭਾ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਸੰਸਦ ਦੇ ਦੋ ਸਦਨ ਆ, ਲੋਕ ਸਭਾ ਤੇ ਰਾਜ ਸਭਾ, ਤੇ ਰਾਜ ਸਭਾ ਦੀ ਚੋਣ ਜਿਹੜੀ ਆ ਇਨਡਾਇਰੈਕਟ ਹੁੰਦੀ ਆ ਤੇ ਲੋਕ ਸਭਾ ਦੀ ਚੋਣ ਜਿਹੜੀ ਲੋਕਾਂ ਦੁਆਰਾ ਹੁੰਦੀ ਆ। ਅਸੀਂ ਆਮ ਤੌਰ ਤੇ ਸੁਣਿਆ ਕਿ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਤੇ ਲੋਕ ਸਭਾ ਦੀ ਚੋਣ ਜਿਹੜੀ ਲੋਕਾਂ ਦੁਆਰਾ ਡਾਇਰੈਕਟਲੀ ਵੋਟਾਂ ਪਾ ਕੇ ਹੁੰਦੀ ਹੈ। ਸੋ ਇੱਥੇ ਹੁਣ ਗੱਲ ਕਰ ਰਹੇ ਹਾਂ ਕਿ ਉਹ ਦਲ ਜਿਹੜਾ ਲੋਕ ਸਭਾ ਜਾਂ ਵਿਧਾਨ ਸਭਾ, ਕਿਉਂਕਿ ਵਿਧਾਨ ਸਭਾ ਇੱਕ ਹਰ ਇੱਕ ਸਟੇਟ ਦੀ ਇੱਕ ਵਿਧਾਨ ਸਭਾ ਹੁੰਦੀ ਹੈ ਤੇ ਲੋਕ ਸਭਾ ਜਿਹੜੀ ਹੈ ਉਹ ਪਾਰਲੀਮੈਂਟ ਦਾ ਲੋਅਰ ਹਾਊਸ ਹੈ। ਸੋ ਲੋਕ ਸਭਾ ਜਾਂ ਰਾਜ ਵਿਧਾਨ ਸਭਾ ਦੀਆਂ ਚੋਣਾਂ ਦੌਰਾਨ ਪੋਲ ਹੋਈਆਂ ਕੁੱਲ ਉਚਿਤ ਵੋਟਾਂ ਦਾ, ਜਿੰਨੀਆਂ ਵੀ ਟੋਟਲ ਵੋਟਸ ਪੋਲ ਹੁੰਦੀਆਂ ਨੇ, ਚਾਹੇ ਲੋਕ ਸਭਾ ਦੇ ਵਿੱਚ ਚਾਹੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਟੋਟਲ ਵੋਟਸ ਜਿਹੜੀਆਂ ਪੋਲ ਹੋਈਆਂ ਨੇ ਉਹਨਾਂ ਦਾ ਘੱਟੋ ਘੱਟ ਚਾਰ ਰਾਜਾਂ ਵਿੱਚ ਛੇ ਪ੍ਰਤੀਸ਼ਤ ਹਿੱਸਾ ਜੇਕਰ ਪ੍ਰਾਪਤ ਕਰ ਲੈਂਦਾ ਆ, ਯਾਨੀ ਕਿ ਜਿਹੜੀ ਵੀ ਪੋਲੀਟੀਕਲ ਪਾਰਟੀ ਚਾਰ ਘੱਟੋ ਘੱਟ ਜਿਹੜੇ ਚਾਰ ਰਾਜ ਨੇ ਉਹਨਾਂ ਵਿੱਚ ਛੇ ਪਰਸੈਂਟ ਹਿੱਸਾ ਪ੍ਰਾਪਤ ਕਰ ਲੈਂਦੇ ਆ, ਯਾਨੀ ਕਿ ਇੱਕ ਰਾਜ ਦੇ ਵਿੱਚ ਛੇ ਪਰਸੈਂਟ, ਫਿਰ ਦੂਜੇ ਰਾਜ 'ਚ ਛੇ ਪਰਸੈਂਟ, ਤੀਜੇ ਰਾਜ 'ਚ, ਇੱਦਾਂ ਹੀ ਚੌਥੇ ਰਾਜ ਦੇ ਵਿੱਚ, ਚਾਰ ਰਾਜਾਂ ਦੇ ਵਿੱਚ ਛੇ ਛੇ ਪਰਸੈਂਟ ਵੋਟਾਂ ਪ੍ਰਾਪਤ ਕਰ ਲੈਂਦਾ ਹੈ ਜਿਹੜਾ ਦਲ, ਅਤੇ ਇਸ ਤੋਂ ਇਲਾਵਾ ਉਹ ਇੱਕ ਜਾਂ ਇੱਕ ਤੋਂ ਵਧੇਰੇ ਰਾਜਾਂ ਵਿੱਚ ਇੱਕ ਜਾਂ ਇੱਕ ਤੋਂ ਵਧੇਰੇ ਰਾਜਾਂ ਵਿੱਚੋਂ ਲੋਕ ਸਭਾ ਦੀਆਂ ਘੱਟੋ ਘੱਟ ਚਾਰ ਸੀਟਾਂ ਪ੍ਰਾਪਤ ਕਰ ਲੈਂਦਾ ਹੈ। ਯਾਨੀ ਕਿ ਇੱਕ ਰਾਜ ਦੇ ਵਿੱਚੋਂ ਚਾਹੇ ਉਹਨੂੰ ਚਾਰ ਲੋਕ ਸਭਾ ਦੀ ਸੀਟਾਂ ਪ੍ਰਾਪਤ ਹੋ ਜਾਣ, ਤੇ ਜਾਂ ਫਿਰ ਇੱਕ ਤੋਂ ਵਧੇਰੇ ਰਾਜਾਂ ਦੇ ਵਿੱਚ, ਯਾਨੀ ਕਿ ਚਾਰ ਲੋਕ ਸਭਾ ਦੀਆਂ ਸੀਟਾਂ ਜਿਹੜੀਆਂ ਨੇ, ਜੇਕਰ ਕੋਈ ਪੋਲੀਟੀਕਲ ਪਾਰਟੀ ਪ੍ਰਾਪਤ ਕਰ ਲੈਂਦੀ ਹੈ, ਚਾਰ ਲੋਕ ਸਭਾ ਦੀਆਂ ਸੀਟਾਂ ਜਿੱਤ ਜਾਂਦੀ ਹੈ, ਤਾਂ ਵੀ ਉਸ ਪੋਲੀਟੀਕਲ ਪਾਰਟੀ ਨੂੰ ਨੈਸ਼ਨਲ ਪੋਲੀਟੀਕਲ ਪਾਰਟੀ ਵਜੋਂ ਮਾਨਤਾ ਪ੍ਰਾਪਤ ਹੋ ਜਾਂਦੀ ਹੈ। ਜਾਂ ਫਿਰ ਤੀਜੀ ਕੰਡੀਸ਼ਨ ਹੈ ਕਿ ਉਹ ਘੱਟੋ ਘੱਟ ਤਿੰਨ ਰਾਜਾਂ ਵਿੱਚੋਂ, ਘੱਟੋ ਘੱਟ ਤਿੰਨ ਸਟੇਟਸ ਦੇ ਵਿੱਚੋਂ ਲੋਕ ਸਭਾ ਦੀਆਂ ਕੁੱਲ ਸੀਟਾਂ ਦਾ, ਯਾਨੀ ਕਿ ਲੋਕ ਸਭਾ ਦੀ ਟੋਟਲ ਮੰਨ ਲਓ ਪੰਜ ਸੌ ਪੰਤਾਲੀ ਸੀਟਾਂ ਨੇ ਤੇ ਉਹਦੇ ਵਿੱਚੋਂ ਘੱਟੋ ਘੱਟ ਤਿੰਨ ਰਾਜਾਂ ਦੇ ਵਿੱਚੋਂ ਲੋਕ ਸਭਾ ਦੀਆਂ ਜਿੰਨੀਆਂ ਕੁੱਲ ਸੀਟਾਂ ਨੇ, ਉਹਦਾ ਦੋ ਪਰਸੈਂਟ ਹਿੱਸਾ ਪ੍ਰਾਪਤ ਕਰ ਲੈਂਦਾ ਹੈ। ਦੋ ਪਰਸੈਂਟ ਸੀਟਾਂ ਮੀਨਜ਼ ਕਿ ਜੇ ਪੰਜ ਸੌ ਪੰਤਾਲੀ ਸੀਟਾਂ ਆ ਤੇ ਇਹਦਾ ਮਤਲਬ ਕੀ ਹੈ ਕਿ ਗਿਆਰਾਂ ਸੀਟਾਂ ਜਿਹੜੀਆਂ ਨੇ, ਜੇ ਆਪਾਂ ਦੋ ਪਰਸੈਂਟ ਕੈਲਕੂਲੇਟ ਕਰਾਂਗੇ ਤਾਂ ਗਿਆਰਾਂ ਨੰਬਰ ਸਾਡੇ ਕੋਲ ਆਉਂਦਾ ਆ, ਯਾਨੀ ਕਿ ਘੱਟੋ ਘੱਟ ਤਿੰਨ ਰਾਜਾਂ ਵਿੱਚੋਂ ਲੋਕ ਸਭਾ ਦੀਆਂ ਕੁੱਲ ਸੀਟਾਂ ਦਾ ਦੋ ਪਰਸੈਂਟ ਹਿੱਸਾ, ਯਾਨੀ ਕਿ ਗਿਆਰਾਂ ਸੀਟਾਂ ਜੇਕਰ ਪ੍ਰਾਪਤ ਕਰ ਲੈਂਦਾ ਹੈ ਜਿਹੜਾ ਦਲ ਜਾਂ ਜਿਹੜੀ ਪੋਲੀਟੀਕਲ ਪਾਰਟੀ, ਉਸ ਪੋਲੀਟੀਕਲ ਪਾਰਟੀ ਨੂੰ ਅਸੀਂ as a national political party ਦੇ ਰੂਪ ਵਿੱਚ ਵੇਖ ਸਕਦੇ ਹਾਂ। ਸੋ ਇਹ ਤਿੰਨ ਕੰਡੀਸ਼ਨਸ ਆ। ਇਹਨਾਂ ਤਿੰਨਾਂ ਵਿੱਚੋਂ ਜਿਹੜੀ ਵੀ ਕੰਡੀਸ਼ਨ ਫੁੱਲਫਿਲ ਹੁੰਦੀ ਆ, ਉਸ ਦੇ ਆਧਾਰ ਤੇ ਇਲੈਕਸ਼ਨ ਕਮਿਸ਼ਨ ਉਸ ਪੋਲੀਟੀਕਲ ਪਾਰਟੀ ਨੂੰ ਨੈਸ਼ਨਲ ਪੋਲੀਟੀਕਲ ਪਾਰਟੀ ਦੇ ਤੌਰ ਤੇ ਮਾਨਤਾ ਪ੍ਰੋਵਾਈਡ ਕਰਦਾ ਹੈ। ਹੁਣ ਅੱਗੇ ਆ ਜਾਂਦਾ ਰਾਜ ਰਾਜਨੀਤਿਕ ਦਲ ਦਾ ਦਰਜਾ ਪ੍ਰਾਪਤ ਕਰਨ ਦੀਆਂ ਸ਼ਰਤਾਂ, ਯਾਨੀ ਕਿ ਕਿਸੇ ਪੋਲੀਟੀਕਲ ਪਾਰਟੀ ਨੇ ਜੇਕਰ ਸਟੇਟ ਲੈਵਲ ਦੇ ਤੌਰ ਤੇ ਰੈਕੋਗਨੀਸ਼ਨ ਲੈਣੀ ਹੈ, ਖੇਤਰੀ ਦਲ ਦੇ ਤੌਰ ਤੇ ਮਾਨਤਾ ਲੈਣੀ ਆ, ਤੇ ਉਹਦੇ ਵਾਸਤੇ ਕੀ ਕੰਡੀਸ਼ਨਸ ਨੇ? ਸੋ ਪਹਿਲੀ ਇਹਦੇ ਵਿੱਚ ਕੰਡੀਸ਼ਨ ਹੈ ਕਿ ਲੋਕ ਸਭਾ ਜਾਂ ਰਾਜ ਵਿਧਾਨ ਸਭਾ ਦੀਆਂ ਚੋਣਾਂ ਦੌਰਾਨ, ਲੋਕ ਸਭਾ ਦੀਆਂ ਚੋਣਾਂ ਜਾਂ ਕਿਸੇ ਵੀ ਰਾਜ ਦੀ ਵਿਧਾਨ ਸਭਾ ਦੀਆਂ ਚੋਣਾਂ ਦੌਰਾਨ ਪੋਲ ਹੋਈਆਂ ਕੁੱਲ ਵੋਟ ਉਚਿਤ ਵੋਟਾਂ ਦਾ, ਜਿੰਨੀਆਂ ਟੋਟਲ ਵੋਟਸ ਪੋਲ ਹੋਈਆਂ ਨੇ, ਉਹਨਾਂ ਦਾ ਛੇ ਪਰਸੈਂਟ ਹਿੱਸਾ ਪ੍ਰਾਪਤ ਕਰ ਲੈਂਦਾ ਹੈ। ਛੇ ਪਰਸੈਂਟ, ਜਿੰਨੀਆਂ ਵੀ ਟੋਟਲ ਵੋਟਸ ਪੋਲ ਹੋਈਆਂ ਨੇ, ਉਹਦਾ ਛੇ ਪਰਸੈਂਟ ਹਿੱਸਾ ਪ੍ਰਾਪਤ ਕਰ ਲੈਂਦੀ ਹੈ ਕੋਈ ਵੀ ਪੋਲੀਟੀਕਲ ਪਾਰਟੀ। ਤੇ ਇਸ ਤੋਂ ਇਲਾਵਾ ਉਹ ਸੰਬੰਧਿਤ ਰਾਜ ਦੀ ਵਿਧਾਨ ਸਭਾ ਦੀਆਂ ਘੱਟੋ ਘੱਟ ਦੋ ਸੀਟਾਂ, ਯਾਨੀ ਕਿ ਛੇ ਪਰਸੈਂਟ ਵੋਟਸ ਚਾਹੀਦੇ ਨੇ ਤੇ ਦੋ ਸੀਟਾਂ ਚਾਹੀਦੀਆਂ ਨੇ। ਇਹ ਦੋਨੋਂ ਕੰਡੀਸ਼ਨ ਕੰਡੀਸ਼ਨਸ ਜਿਹੜੀਆਂ ਨੇ, ਇਹਦੇ ਵਿੱਚ ਆ ਜਾਂਦੀਆਂ ਵੀ ਛੇ percent votes out of total votes polled, ਵੀ ਜਿੰਨੀਆਂ ਵੀ ਟੋਟਲ ਪੋਲ ਹੋਈਆਂ ਨੇ ਉਹਦਾ ਛੇ ਪਰਸੈਂਟ ਤੇ ਦੋ ਸੀਟਾਂ ਘੱਟੋ ਘੱਟ ਪ੍ਰਾਪਤ ਹੋਣਗੀਆਂ, ਤੇ ਸੰਬੰਧਿਤ ਪੋਲੀਟੀਕਲ ਪਾਰਟੀ ਨੂੰ ਸਟੇਟ ਪੋਲੀਟੀਕਲ ਪਾਰਟੀ ਦੇ ਤੌਰ ਤੇ ਮਾਨਤਾ ਮਿਲ ਜਾਂਦੀ ਹੈ। ਜਾਂ ਫਿਰ ਸੈਕੰਡ ਕੰਡੀਸ਼ਨ ਕੀ ਹੈ ਕਿ ਰਾਜ ਵਿਧਾਨ ਸਭਾ ਦੀਆਂ ਕੁੱਲ ਸੀਟਾਂ ਦਾ ਤਿੰਨ ਪ੍ਰਤੀਸ਼ਤ ਹਿੱਸਾ, ਯਾਨੀ ਕਿ ਸਟੇਟ ਦੀ ਵਿਧਾਨ ਸਭਾ ਦੀਆਂ ਟੋਟਲ ਜਿੰਨੀਆਂ ਸੀਟਾਂ ਨੇ ਉਹਦਾ ਤਿੰਨ ਪਰਸੈਂਟ ਹਿੱਸਾ, ਜਿੰਨੀਆਂ ਵੀ ਟੋਟਲ ਸੀਟਸ ਬਣਦੀਆਂ, ਕਿਉਂਕਿ ਹਰ ਰਾਜ ਦੀ ਵਿਧਾਨ ਸਭਾ ਦੀਆਂ ਅਲੱਗ-ਅਲੱਗ ਉਹਨਾਂ ਦੀਆਂ ਸੀਟਾਂ ਦੀ ਗਿਣਤੀ ਹੈ। ਜਿੱਦਾਂ ਪੰਜਾਬ ਦੀ ਵਿਧਾਨ ਸਭਾ ਦੀਆਂ ਇੱਕ ਸੌ ਸਤਾਰਾਂ ਸੀਟਾਂ ਨੇ ਤੇ ਉਹਦਾ ਤਿੰਨ ਪਰਸੈਂਟ ਲਾ ਲਓ ਵੀ ਕਿੰਨੀਆਂ ਸੀਟਾਂ ਬਣਦੀਆਂ ਨੇ। ਜਾਂ ਤੀਸਰੀ ਕੰਡੀਸ਼ਨ ਕੀ ਹੈ ਕਿ ਵਿਧਾਨ ਸਭਾ ਦੀਆਂ ਘੱਟੋ ਘੱਟ ਤਿੰਨ ਸੀਟਾਂ, ਸੋ ਇੱਥੇ ਘੱਟੋ ਘੱਟ ਤਿੰਨ ਇਸ ਕਰਕੇ ਲਿਖਿਆ ਹੈ ਕਿ ਮੰਨ ਲਓ ਕਿਸੇ ਰਾਜ ਦੀ ਵਿਧਾਨ ਸਭਾ ਦੀਆਂ ਸੌ ਤੋਂ ਘੱਟ ਸੀਟਾਂ ਵੀ ਹੋ ਸਕਦੀਆਂ, ਮੰਨ ਲਓ ਅੱਸੀ ਸੀਟਾਂ ਵੀ ਨੇ ਜਾਂ ਪੰਜਾਹ ਵੀ ਨੇ, ਘੱਟੋ ਘੱਟ ਤਿੰਨ ਸੀਟਾਂ, ਇਹਨਾਂ ਵਿੱਚੋਂ ਜਿਹੜਾ ਵੀ ਵੱਧ ਹੋਵੇ, ਯਾਨੀ ਕਿ ਤਿੰਨ ਸੀਟਾਂ ਜਾਂ ਤਿੰਨ ਪਰਸੈਂਟ ਜਿਹੜਾ ਵੀ ਵੱਧ ਆ ਉਹ ਉਹਨੂੰ ਅਚੀਵ ਕਰਨਾ ਪਊਗਾ। ਇਹ ਉੱਪਰਲੀ ਕੰਡੀਸ਼ਨ ਦੇ ਨਾਲ ਗੱਲ ਕਰ ਰਿਹਾ ਮੈਂ ਕਿ ਤਿੰਨ ਪ੍ਰਤੀਸ਼ਤ ਹਿੱਸਾ ਜਾਂ ਫਿਰ ਘੱਟੋ ਘੱਟ ਤਿੰਨ ਸੀਟਾਂ, ਯਾਨੀ ਕਿ ਇਹਨਾਂ ਵਿੱਚੋਂ ਜਿਹੜਾ ਵੀ ਵੱਧ ਆ ਜਿਹੜਾ ਵੀ ਵੱਧ ਆ ਉਹ ਉਹਨੂੰ ਅਚੀਵ ਕਰਨਾ ਪਊਗਾ। ਜਾਂ ਫਿਰ ਲੋਕ ਸਭਾ ਦੀਆਂ ਪੱਚੀ ਸੀਟਾਂ ਪਿੱਛੇ ਇੱਕ ਸੀਟ, ਯਾਨੀ ਕਿ ਜੇ ਆਪਾਂ ਗੱਲ ਕਰ ਲਈਏ ਕਿ ਪੰਜ ਸੌ ਪੰਤਾਲੀ ਸੀਟਾਂ ਨੇ ਤੇ ਹਰ ਪੱਚੀ ਸੀਟਾਂ ਪਿੱਛੇ ਇੱਕ ਸੀਟ ਜਿਹੜੀ ਪੋਲੀਟੀਕਲ ਪਾਰਟੀ ਪ੍ਰਾਪਤ ਕਰਦੀ ਹੈ, ਉਹਨੂੰ ਅਸੀਂ ਸਟੇਟ ਪੋਲੀਟੀਕਲ ਪਾਰਟੀ ਦੇ ਤੌਰ ਤੇ ਦੇ ਰੂਪ ਵਿੱਚ ਵੇਖ ਸਕਦੇ ਹਾਂ, ਯਾਨੀ ਕਿ ਇਲੈਕਸ਼ਨ ਕਮਿਸ਼ਨ ਉਹਨੂੰ ਸਟੇਟ ਪੋਲੀਟੀਕਲ ਪਾਰਟੀ ਦੇ ਤੌਰ ਤੇ ਮਾਨਤਾ ਦਿੰਦਾ ਆ। ਜਾਂ ਫਿਰ ਇੱਕ ਹੋਰ ਕੰਡੀਸ਼ਨ ਇਹ ਆ ਕਿ ਲੋਕ ਸਭਾ ਦੀਆਂ ਚੋਣਾਂ ਵਿੱਚ ਸੰਬੰਧਿਤ ਰਾਜ ਦੇ, ਲੋਕ ਸਭਾ ਦੀਆਂ ਇਲੈਕਸ਼ਨਸ ਦੇ ਵਿੱਚ ਸੰਬੰਧਿਤ ਰਾਜ ਦੇ ਸਾਰੇ ਪਾਰਲੀਮੈਂਟਰੀ ਜਿਹੜੀਆਂ ਕਨਸਟੀਚੁਐਂਸੀਜ਼ ਆ ਉਹਦੇ ਵਿੱਚ ਪੋਲ ਹੋਈਆਂ ਕੁੱਲ ਉਚਿਤ ਵੋਟਾਂ ਦਾ, ਜਿੰਨੀਆਂ ਟੋਟਲ ਵੋਟਸ ਪੋਲ ਹੋਈਆਂ ਨੇ ਉਹਦਾ ਛੇ ਪ੍ਰਤੀਸ਼ਤ ਹਿੱਸਾ ਅਤੇ ਲੋਕ ਸਭਾ ਦੀ ਇੱਕ ਸੀਟ ਪ੍ਰਾਪਤ ਕਰ ਲੈਂਦਾ ਹੈ। ਯਾਨੀ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਜਿੰਨੇ ਵੀ ਪਾਰਲੀਮੈਂਟਰੀ ਕਨਸਟੀਚੁਐਂਸੀਜ਼ ਆ ਉਹਨਾਂ ਵਿੱਚ ਟੋਟਲ ਜਿੰਨੀਆਂ ਵੋਟਸ ਪੋਲ ਹੋਈਆਂ ਨੇ ਉਹਨਾਂ ਦਾ ਕੁੱਲ ਛੇ ਪ੍ਰਤੀਸ਼ਤ ਹਿੱਸਾ, ਉਹਦੇ ਵਿੱਚੋਂ ਛੇ ਪਰਸੈਂਟ ਹਿੱਸਾ ਜਿਹੜਾ ਆ ਉਹ ਵੋਟਾਂ ਦਾ, ਯਾਨੀ ਕਿ ਛੇ ਪਰਸੈਂਟ ਵੋਟਸ ਅਤੇ ਲੋਕ ਸਭਾ ਦੀ ਇੱਕ ਸੀਟ, ਇਹ ਦੋਨੋਂ ਕੰਡੀਸ਼ਨਸ ਪੂਰੀਆਂ ਹੋਣੀ ਚਾਹੀਦੀਆਂ। ਜੇਕਰ ਲੋਕ ਸਭਾ ਦੀ ਇੱਕ ਸੀਟ ਵੀ ਪ੍ਰਾਪਤ ਹੁੰਦੀ ਆ ਤੇ ਪੋਲ ਹੋਈਆਂ ਕੁੱਲ ਉਚਿਤ ਵੋਟਾਂ ਦਾ ਛੇ ਪਰਸੈਂਟ ਹਿੱਸਾ ਜਿਹੜਾ ਆ, ਇਹ ਵੋਟਸ ਦਾ ਛੇ ਪਰਸੈਂਟ ਹਿੱਸਾ ਆ ਤੇ ਸੀਟ ਇੱਕ ਆ। ਸੋ ਇਹ ਸਾਰੀਆਂ ਕੰਡੀਸ਼ਨਸ ਜਾਂ ਵਿੱਚ ਸ਼ਬਦ ਲਿਖਿਆ ਹੈ ਤਾਂ ਕਿ ਇਹਦੇ ਵਿੱਚੋਂ ਕੋਈ ਵੀ ਕੰਡੀਸ਼ਨ ਫੁੱਲਫਿਲ ਹੁੰਦੀ ਆ ਤੇ ਉਸ ਪੋਲੀਟੀਕਲ ਪਾਰਟੀ ਨੂੰ ਸਟੇਟ ਲੈਵਲ ਦੀ ਪੋਲੀਟੀਕਲ ਪਾਰਟੀ ਜਾਂ ਖੇਤਰੀ ਦਲ ਜਾਂ ਰੀਜਨਲ ਪੋਲੀਟੀਕਲ ਪਾਰਟੀ ਦੇ ਤੌਰ ਤੇ ਇਲੈਕਸ਼ਨ ਕਮਿਸ਼ਨ ਉਹਨੂੰ ਮਾਨਤਾ ਪ੍ਰੋਵਾਈਡ ਕਰਦਾ ਆ। ਸੋ ਇਹ ਸੀਗਾ ਵੀ ਰਾਸ਼ਟਰੀ ਤੇ ਰਾਜ ਪੱਧਰ ਦੇ ਰਾਜਨੀਤਿਕ ਦਲ ਦਾ ਦਰਜਾ ਪ੍ਰਾਪਤ ਕਰਨ ਵਾਸਤੇ ਕੰਡੀਸ਼ਨਸ ਕੀ ਨੇ, ਇਹ ਮੈਂ ਤੁਹਾਨੂੰ ਕਾਫੀ ਡਿਟੇਲ ਦੇ ਵਿੱਚ ਦੱਸਿਆ ਹੈ ਤੇ ਤਾਂ ਕਿ ਤੁਹਾਨੂੰ ਕਲੈਰਿਟੀ ਹੋ ਜਾਏ ਵੀ ਕਿਹੜੀ ਪੋਲੀਟੀਕਲ ਪਾਰਟੀ ਨੂੰ ਰਾਸ਼ਟਰੀ ਪੱਧਰ ਦੀ ਰਾਜਨੀਤਿਕ ਦਲ ਵਜੋਂ ਮਾਨਤਾ ਮਿਲਦੀ ਹੈ ਤੇ ਕਿਹੜੀ ਪੋਲੀਟੀਕਲ ਪਾਰਟੀ ਨੂੰ ਸਟੇਟ ਲੈਵਲ ਦੀ ਪੋਲੀਟੀਕਲ ਪਾਰਟੀ ਵਜੋਂ ਮਾਨਤਾ ਮਿਲਦੀ ਹੈ। ਹੁਣ ਇੱਥੇ ਅਸੀਂ ਗੱਲ ਕਰਾਂਗੇ ਵੀ ਸਾਡੇ ਕੋਲ ਲੇਟੈਸਟ ਡਾਟਾ ਕੀ ਹੈ ਕਿ ਵਰਤਮਾਨ ਸਮੇਂ ਦੇ ਵਿੱਚ ਰਾਜਨੀਤਿਕ ਦਲਾਂ ਦੀ ਗਿਣਤੀ ਕੀ ਹੈਗੀ ਹੈ। ਸੋ ਵਰਤਮਾਨ ਸਮੇਂ ਦੇ ਵਿੱਚ ਸਾਡੇ ਕੋਲ ਛੇ ਨੈਸ਼ਨਲ ਪੋਲੀਟੀਕਲ ਪਾਰਟੀਆਂ ਹੈਗੀਆਂ ਨੇ, ਜਿਹਦੇ ਵਿੱਚ ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ ਹੈ, ਬਹੁਜਨ ਸਮਾਜ ਪਾਰਟੀ ਹੈ, C P I Communist Party of India Marxist ਤੇ Nationalist Communist Nationalist Congress Party. ਸੋ ਇਹ ਸਾਡੇ ਕੋਲ ਛੇ ਜਿਹੜੀਆਂ ਨੇ ਨੈਸ਼ਨਲ ਪੋਲੀਟੀਕਲ ਪਾਰਟੀਆਂ ਆ। ਸੋ ਇੱਥੇ ਗੱਲ ਦੱਸਣੀ ਬੜੀ ਜ਼ਰੂਰੀ ਹੈ ਵੀ ਇਹ ਜਿਹੜੇ ਰਾਜਨੀਤਿਕ ਦਲਾਂ ਦੀ ਗਿਣਤੀ ਹੈ, ਚਾਹੇ ਉਹ ਰਾਸ਼ਟਰੀ ਦਲ ਹੈ ਚਾਹੇ ਖੇਤਰੀ ਦਲ ਹੈ, ਇਹਨਾਂ ਦੀ ਗਿਣਤੀ ਘਟਦੀ ਵੱਧਦੀ ਰਹਿੰਦੀ ਹੈ।
ਉਹੀ ਗੱਲ ਆ ਵੀ ਜਿਹੜੇ ਜਿਹੜੀਆਂ ਕੰਡੀਸ਼ਨਸ ਪੂਰੀਆਂ ਕਰਨੀਆਂ ਜ਼ਰੂਰੀ ਨੇ ਰਾਸ਼ਟਰੀ ਦਲ ਵਾਸਤੇ ਜਾਂ ਖੇਤਰੀ ਦਲ ਵਾਸਤੇ, ਸੋ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਕੰਡੀਸ਼ਨਸ ਫੁੱਲਫਿਲ ਨਹੀਂ ਕਰਦੀਆਂ, ਉਹ ਫਿਰ ਆਪਣੀ ਐਜ਼ ਅ ਨੈਸ਼ਨਲ ਪਾਰਟੀ ਜਾਂ ਖੇਤਰੀ ਦਲ ਦੇ ਤੌਰ ਤੇ ਮਾਨਤਾ ਉਹਨਾਂ ਦੀ ਰੱਦ ਹੋ ਜਾਂਦੀ ਹੈ। ਇਸ ਕਰਕੇ ਇਹ ਗਿਣਤੀ ਜਿਹੜੀ ਵੱਧਦੀ ਘਟਦੀ ਰਹਿੰਦੀ ਹੈ। ਤੇ ਜੇ ਤੁਸੀਂ ਗੂਗਲ ਤੇ ਸਰਚ ਕਰੋਗੇ ਤੇ ਤੁਹਾਨੂੰ ਜਿਹੜਾ ਆ, ਹੁਣ ਮੈਂ ਜਿੱਦਾਂ ਅੱਗੇ ਗੱਲ ਕੀਤੀ ਹੈ ਰਾਜ ਰਾਜਨੀਤਿਕ ਦਲ, ਮੈਂ ਤੁਹਾਨੂੰ ਦੱਸ ਦਿੱਤਾ ਰਾਸ਼ਟਰੀ ਰਾਜਨੀਤਿਕ ਦਲ ਛੇ ਨੇ ਤੇ ਸਟੇਟ ਲੈਵਲ ਦੀਆਂ ਪਾਰਟੀ ਜਿਹਨੂੰ ਖੇਤਰੀ ਦਲ ਕਹਿੰਦੇ ਆ ਉਹ ਸੜਸਠ ਆ। ਜੇ ਤੁਸੀਂ ਗੂਗਲ ਤੇ ਸਰਚ ਕਰੋਗੇ ਤੇ ਦੋ ਹਜ਼ਾਰ ਚੌਵੀ ਦਾ ਡਾਟਾ ਸ਼ੋ ਕਰਦਾ ਆ, ਜਿਹਦੇ ਵਿੱਚ I think fifty eight political parties, fifty seven ਔਰ ਅਠਵੰਜਾ ਉਹ ਪੋਲੀਟੀਕਲ ਪਾਰਟੀਆਂ ਸ਼ੋ ਕਰਦਾ ਆ। ਬਟ ਇਹ ਲੇਟੈਸਟ ਡਾਟਾ ਆ ਦੋ ਹਜ਼ਾਰ ਪੱਚੀ ਦਾ, ਜਿਹੜਾ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਕੀਤਾ ਗਿਆ ਤੇ ਕਿਸੇ ਨਿਊਜ਼ਪੇਪਰ ਦੇ ਵਿੱਚ ਆਇਆ ਸੀਗਾ ਵੀ ਐਟ ਪ੍ਰੈਜ਼ੈਂਟ ਕਿੰਨੀਆਂ ਜਿਹੜੀਆਂ ਨੇ ਰੀਜਨਲ ਪਾਰਟੀਆਂ ਹੈਗੀਆਂ ਆ। ਸੋ ਟੋਟਲ ਸੜਸਠ ਜਿਹੜੇ ਨੇ ਉਹ ਰਾਜ ਰਾਜਨੀਤਿਕ ਦਲ ਆ, ਜਿਹਦੇ ਵਿੱਚ ਜਿੱਦਾਂ ਪੰਜਾਬ ਦੇ ਵਿੱਚ ਅਕਾਲੀ ਦਲ ਹੋ ਗਿਆ, ਜੰਮੂ ਕਸ਼ਮੀਰ 'ਚ ਨੈਸ਼ਨਲ ਕਾਨਫਰੰਸ ਆ, ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਆ, ਆਂਧਰਾ ਪ੍ਰਦੇਸ਼ 'ਚ ਤੇਲਗੂ ਦੇਸ਼ਮ ਆ, ਤਾਮਿਲਨਾਡੂ 'ਚ ਡੀਐਮਕੇ ਆ। ਇਹ ਸਾਰੀਆਂ ਸਟੇਟ ਲੈਵਲ ਦੀਆਂ ਪਾਰਟੀਆਂ ਆ ਜਿਨ੍ਹਾਂ ਦਾ ਸੋਸ਼ਲ ਬੇਸ ਜਿਹੜਾ ਹੈ ਇੱਕ ਪਾਰਟਿਕੂਲਰ ਖੇਤਰ ਜਾਂ ਇੱਕ ਉਸ ਪਾਰਟਿਕੂਲਰ ਰਾਜ ਦੇ ਵਿੱਚ ਹੁੰਦਾ ਹੈ। ਇਸ ਤੋਂ ਇਲਾਵਾ ਰਜਿਸਟਰਡ ਗੈਰ ਮਾਨਤਾ ਪ੍ਰਾਪਤ ਰਾਜਨੀਤਿਕ ਦਲ, ਇਹਨਾਂ ਦੀ ਗਿਣਤੀ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਜ਼ਿਆਦਾ ਸੀਗੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਦੀ ਗਿਣਤੀ ਜਿਹੜੀ ਘਟ ਕੇ ਪੱਚੀ ਸੌ ਵੀਹ ਰਹਿ ਗਈ ਹੈ, ਜਿਹੜੇ ਕਿ ਪੋਲੀਟੀਕਲ ਪਾਰਟੀਆਂ ਤਾਂ ਹੈਗੀਆਂ ਨੇ ਪਰ ਉਹਨਾਂ ਨੂੰ ਮਾਨਤਾ ਨਹੀਂ ਮਿਲੀ ਕਿਉਂਕਿ ਉਹ ਜਿਹੜਾ ਰਿਕੁਆਇਰਡ ਜਿਹੜਾ ਕ੍ਰਾਈਟੀਰੀਆ ਆ, ਜਿਹੜਾ ਇੱਕ ਐਲੀਜੀਬਿਲਟੀ ਕ੍ਰਾਈਟੀਰੀਆ, ਉਹਨੂੰ ਉਹ ਫੋਲੋ ਨਹੀਂ ਕਰ ਸਕੀਆਂ, ਉਹ ਪ੍ਰਾਪਤ ਨਹੀਂ ਕਰ ਸਕੀਆਂ। ਇਸ ਕਰਕੇ ਉਹ ਗੈਰ ਮਾਨਤਾ ਪ੍ਰਾਪਤ ਰਾਜਨੀਤਿਕ ਦਲਾਂ ਦੇ ਤੌਰ ਤੇ ਐਗਜ਼ਿਸਟ ਕਰਦੇ ਆ ਤੇ ਜਿਨ੍ਹਾਂ ਦੀ ਗਿਣਤੀ ਪੱਚੀ ਸੌ ਵੀਹ ਆ। ਸੋ ਇਹ ਹੈਗੀ ਆ ਵਰਤਮਾਨ ਸਮੇਂ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਕੀਤਾ ਗਿਆ ਡਾਟਾ, ਜਿਹਦੇ ਅਨੁਸਾਰ ਰਾਜਨੀਤਿਕ ਦਲਾਂ ਦੀ ਗਿਣਤੀ ਜਿਹੜੀ ਆ ਉਹ ਤੁਹਾਨੂੰ ਦੱਸੀ ਗਈ ਆ। ਸੋ ਇਹ ਸੀਗਾ ਬੜਾ ਛੋਟਾ ਜਿਹਾ ਟੌਪਿਕ ਪਰ ਬਹੁਤ ਹੀ ਇੰਪੋਰਟੈਂਟ ਟੌਪਿਕ ਹੈ, ਜਿਹਦੇ ਵਿੱਚੋਂ ਬਹੁਤ ਸਾਰੇ ਕੁਐਸਚਨਸ ਜਿਹੜੇ ਫਰੇਮ ਕੀਤੇ ਜਾਂਦੇ ਨੇ। ਹਰ ਸਾਲ ਹੀ ਪੇਪਰ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਵੇਂ ਕਈ ਵਾਰੀ ਪੁੱਛ ਲਿਆ ਜਾਂਦਾ ਕੋਈ ਰਾਸ਼ਟਰੀ ਰਾਜਨੀਤਿਕ ਦਲਾਂ ਦੇ ਨਾਂ ਦੱਸੋ, ਤੇ ਜਿਵੇਂ ਛੇ ਪੋਲੀਟੀਕਲ ਪਾਰਟੀਆਂ ਦੇ ਕੋਈ ਵੀ ਦੋ ਜਾਂ ਤਿੰਨ ਤੁਸੀਂ ਨਾਮ ਯਾਦ ਕਰ ਸਕਦੇ ਹੋ, ਤੇ ਕੋਈ ਦੋ ਖੇਤਰੀ ਦਲਾਂ ਦੇ ਨਾਂ ਦੱਸੋ, ਜਾਂ ਪੋਲੀਟੀਕਲ ਪਾਰਟੀ ਹੁੰਦੀ ਕੀ ਹੈ, what is a what is a political party, ਸੋ ਉਹਨੂੰ ਤੁਸੀਂ ਇਲੈਬੋਰੇਟ ਕਰ ਸਕਦੇ ਹੋ। ਸੋ ਇਸ ਤਰੀਕੇ ਨਾਲ ਕੁਐਸਚਨਸ ਜਿਹੜੇ ਆ ਇਹਨਾਂ ਦੇ ਵਿੱਚੋਂ ਤਿੰਨ ਚਾਰ ਕੁਐਸਚਨਸ ਤੁਹਾਨੂੰ ਪੇਪਰ ਦੇ ਵਿੱਚ ਆਰਾਮ ਨਾਲ ਮਿਲ ਜਾਣਗੇ। ਸੋ ਇਹ ਸੀਗਾ ਪੋਲੀਟੀਕਲ ਪਾਰਟੀਆਂ ਜਿਹੜੀ ਆ ਉਹਨਾਂ ਨੂੰ ਰਾਸ਼ਟਰੀ ਦਲ ਜਾਂ ਰਾਜ ਰਾਜਨੀਤਿਕ ਦਲ ਦੇ ਤੌਰ ਤੇ ਮਾਨਤਾ ਕਿਵੇਂ ਪ੍ਰਾਪਤ ਕਰਦੀਆਂ ਨੇ ਜਾਂ ਕੀ ਕੰਡੀਸ਼ਨਸ ਆ, ਉਹਨਾਂ ਬਾਰੇ ਅਸੀਂ ਅੱਜ ਸਮਝਿਆ ਆ। ਤੇ ਨੈਕਸਟ ਟੌਪਿਕ ਦੇ ਬਾਰੇ ਵਿੱਚ ਆਪਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। Thank you so much.